ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੋ ਸ਼ਬਦਾਂ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ ਦੋ ਸ਼ਬਦ ਜੇਕਰ ਆਪਾਂ ਆਪਣੇ ਘਰ ਦੇ ਵਿੱਚ ਰੋਜ਼ਾਨਾ ਬੋਲਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੇ ਘਰ ਪਰਿਵਾਰ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆਉਂਦਾ ਹੈ, ਬੜਾ ਚੰਗਾ ਬਦਲਾਵ ਆਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਜੋ ਵੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੇ, ਜ਼ਿੰਦਗੀ ਦੀ ਨਿਰਾਸ਼ਾ ਏ, ਨੈਗੇਟਿਵਿਟੀ ਆ, ਉਹ ਸਭ ਦੂਰ ਹੋ ਜਾਵੇਗੀ। ਤਾਂ ਫਿਰ ਇਹ ਚਾਰ ਅੱਖਰਾਂ ਦਾ ਸ਼ਬਦ ਕਿਹੜਾ ਹੈ, ਕਿੰਜ ਆਪਾਂ ਬੋਲਣਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਹੜੇ ਦੋ ਸ਼ਬਦਾਂ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਦੋਵੇਂ ਹੀ ਸ਼ਬਦ ਚਾਰ ਚਾਰ ਅੱਖਰਾਂ ਦੇ ਨੇ, ਪਰ ਇਹ ਸ਼ਬਦ ਇੰਨੇ ਪਾਵਰਫੁਲ, ਇੰਨੇ ਤਾਕਤਵਰ ਨੇ ਕਿ ਜਦੋਂ ਹੀ ਇਹ ਸਾਡੀ ਰਸਨਾ ਦੇ ਉੱਤੇ ਆਉਂਦੇ ਆ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆਉਂਦਾ ਏ। ਸਾਡੀ ਜ਼ਿੰਦਗੀ ਦੀ ਜੋ ਵੀ ਨਿਰਾਸ਼ਾ ਏ, ਜੋ ਵੀ ਨੈਗੇਟਿਵਿਟੀ ਆ, ਉਹ ਦੂਰ ਹੁੰਦੀ ਆ। ਸਾਡੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਆਉਂਦੀ ਆ, ਸਾਡੀ ਜ਼ਿੰਦਗੀ ਦੇ ਵਿੱਚ ਬਰਕਤ ਆ ਜਾਂਦੀ ਆ। ਭਾਵ ਸਾਡੇ ਵਿਚਾਰਾਂ ਵਿੱਚ ਬਰਕਤ, ਸਾਡੇ ਸ਼ਬਦਾਂ ਵਿੱਚ, ਸਾਡੀ ਬੋਲ ਬਾਣੀ ਵਿੱਚ ਬਰਕਤ, ਸਾਡੇ ਕੰਮਾਂ ਕਾਰਾਂ ਦੇ ਵਿੱਚ ਬਰਕਤ ਪੈਂਦੀ ਆ। ਇਹ ਸ਼ਬਦ ਕਿਹੜਾ ਹੈ ਅਤੇ ਆਪਾਂ ਕਿੱਥੇ-ਕਿੱਥੇ ਬੋਲ ਸਕਦੇ ਆ? ਸਭ ਤੋਂ ਪਹਿਲਾਂ ਆਪਾਂ ਪਹਿਲੇ ਸ਼ਬਦ ਦੀ ਗੱਲ ਕਰਾਂਗੇ। ਇਹ ਪਹਿਲਾ ਸ਼ਬਦ ਹੈ ਵਾਹਿਗੁਰੂ ਸ਼ਬਦ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਸਵੇਰੇ ਸਵੇਰ ਉੱਠਦੇ ਆ ਨਾ, ਉੱਠਦਿਆਂ ਸਾਰ ਆਪਣੀਆਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਸਾਡੀ ਰਸਨਾ ਦੇ ਵਿੱਚੋਂ ਵਾਹਿਗੁਰੂ ਨਿਕਲੇ, ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ, ਕਿਉਂਕਿ ਸਾਡੇ ਦਿਨ ਦੀ ਸ਼ੁਰੂਆਤ ਹੀ ਸਾਡਾ ਪੂਰਾ ਦਿਨ ਤੈਅ ਕਰਦੀ ਆ। ਜੇਕਰ ਆਪਾਂ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਹਾਂ, ਆਪਣੀ ਰਸਨਾ ਦੇ ਵਿੱਚੋਂ ਵਾਹਿਗੁਰੂ ਸ਼ਬਦ ਬੋਲਦੇ ਹਾਂ, ਤਾਂ ਸਾਡੀ ਰਸਨਾ, ਸਾਡਾ ਹਿਰਦਾ ਪਵਿੱਤਰ ਹੁੰਦਾ ਹੈ, ਸਾਡੇ ਮਨ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਆ। ਪਰ ਜੇਕਰ ਅਸੀਂ ਸਵੇਰੇ ਉੱਠਦਿਆਂ ਸਾਰ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਨਹੀਂ ਜੋੜਦੇ ਤਾਂ ਸਾਡੇ ਮਨ ਦੇ ਉੱਤੇ ਕਈ ਪ੍ਰਕਾਰ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਆ ਜਾਂਦੀਆਂ ਨੇ, ਜੋ ਕਿ ਪੂਰਾ ਦਿਨ ਸਾਡੇ ਮਨ ਨੂੰ ਪ੍ਰਭਾਵਿਤ ਕਰਦੀਆਂ ਨੇ।
ਜੇ ਸਵੇਰੇ ਉੱਠਦਿਆਂ ਸਾਰ ਚਿੰਤਾ ਕਰਨ ਲੱਗ ਗਏ ਤਾਂ ਪੂਰਾ ਦਿਨ ਚਿੰਤਾ ਕਰਾਂਗੇ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਸਵੇਰੇ ਉੱਠਦਿਆਂ ਸਾਰ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਇਹਦਾ ਅਸਰ ਸਾਰਾ ਦਿਨ ਤੁਹਾਨੂੰ ਦਿਸੇਗਾ। ਫਿਰ ਆਪਣੇ ਬਿਸਤਰ ਦੇ ਉੱਪਰ ਬੈਠ ਕੇ ਬਿਨਾਂ ਇਸ਼ਨਾਨ ਕੀਤਿਆਂ, ਬਿਨਾਂ ਮੂੰਹ ਧੋਤਿਆਂ ਜਦੋਂ ਆਪਾਂ ਉੱਠਦੇ ਆ ਨਾ, ਉੱਠਦਿਆਂ ਸਾਰ ਦੀ ਗੱਲ ਕਰ ਰਹੇ ਆ, ਬਿਸਤਰ ਤੇ ਬੈਠੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਜਿਸ ਵੀ ਤਰੀਕੇ ਦੇ ਨਾਲ ਜਪ ਸਕਦੇ ਹੋ, ਗਾ ਕੇ ਜਪਦੇ ਹੋ, ਠਹਿਰਾ ਕੇ ਜਪਦੇ ਹੋ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ, ਬਸ ਰਸਨਾ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੇ। ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਵੀ ਤੁਸੀਂ ਜਪ ਲਓਗੇ ਨਾ, ਤੁਹਾਡਾ ਹੀ ਫਾਇਦਾ ਹੋਵੇਗਾ। ਵਾਹਿਗੁਰੂ ਵਾਹਿਗੁਰੂ ਜਾਪ ਕਰਕੇ ਫਿਰ ਆਪਣਾ ਪੈਰ ਬਿਸਤਰ ਤੋਂ ਥੱਲੇ ਲਾਉਣਾ ਹੈ। ਫਿਰ ਭੈਣਾਂ ਬੀਬੀਆਂ ਜਦੋਂ ਆਪਣੇ ਕੰਮਕਾਰ ਕਰਦੀਆਂ ਨੇ ਉਦੋਂ ਵੀ ਵਾਹਿਗੁਰੂ ਜੀ ਦਾ ਜਾਪ ਕਰੋ, ਖਾਸ ਕਰਕੇ ਰਸੋਈ ਦੇ ਵਿੱਚ ਕੰਮਕਾਰ ਕਰਦਿਆਂ ਹੋਇਆਂ, ਆਪਣੇ ਘਰ ਦੇ ਜਿੰਨੇ ਵੀ ਕੰਮ ਆ ਨਾ ਉਹ ਕਰਦਿਆਂ ਹੋਇਆਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਵੀਰ ਵੀ ਜਦੋਂ ਤਿਆਰ ਹੁੰਦੇ ਆ, ਆਪਣੇ ਕੰਮਕਾਰ ਤੇ ਜਾਂਦੇ ਆ, ਬਸ ਸਾਡੇ ਹਿਰਦੇ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਚੱਲਦਾ ਰਵੇ। ਇਹ ਅਭਿਆਸ ਕੁਝ ਦੇਰ ਸਾਨੂੰ ਧਿਆਨ ਰੱਖ ਕੇ ਕਰਨਾ ਪਵੇਗਾ, ਭਾਵ ਕਿ ਸਾਡਾ ਮਨ ਵਾਰ-ਵਾਰ ਇੱਧਰ ਉੱਧਰ ਦੀਆਂ ਗੱਲਾਂ ਵੱਲ ਜਾਵੇਗਾ, ਚਿੰਤਾਵਾਂ ਪਰੇਸ਼ਾਨੀਆਂ ਦੇ ਵਿੱਚ ਰੁੱਝਣ ਦੀ ਕੋਸ਼ਿਸ਼ ਕਰੇਗਾ, ਪਰ ਆਪਾਂ ਆਪਣੇ ਮਨ ਨੂੰ ਪਕੜ ਪਕੜ ਕੇ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਵਾਰ-ਵਾਰ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਫਿਰ ਇਹ ਰਸਨਾ ਤੋਂ ਵਾਹਿਗੁਰੂ ਕਰਦਿਆਂ ਕਰਦਿਆਂ ਕਦ ਹਿਰਦੇ ਦੇ ਵਿੱਚ ਆਣ ਵਸਿਆ ਪਤਾ ਹੀ ਨਹੀਂ ਲੱਗਣਾ। ਫਿਰ ਹਿਰਦੇ ਦੇ ਵਿੱਚ ਆਪਣੇ ਆਪ ਹੀ ਵਾਹਿਗੁਰੂ ਸ਼ਬਦ ਦਾ ਜਾਪ ਚੱਲਦਾ ਰਹੇਗਾ। ਪਰ ਪਹਿਲਾਂ ਕੋਸ਼ਿਸ਼ ਸਾਨੂੰ ਕਰਨੀ ਪੈਣੀ ਆ, ਵਾਹਿਗੁਰੂ ਵਾਹਿਗੁਰੂ ਜਪਦਿਆਂ ਸਾਰੇ ਕੰਮਕਾਰ ਕਰੀਏ। ਦੇਖਣਾ ਜਦੋਂ ਵਾਹਿਗੁਰੂ ਵਾਹਿਗੁਰੂ ਜਪਦਿਆਂ ਹੋਇਆਂ ਸਾਰੇ ਕੰਮਕਾਰ ਕਰਾਂਗੇ, ਵਾਹਿਗੁਰੂ ਸ਼ਬਦ ਤੋਂ ਆਪਣੇ ਦਿਨ ਦੀ ਸ਼ੁਰੂਆਤ ਕਰਾਂਗੇ ਤਾਂ ਪੂਰਾ ਦਿਨ ਬੜਾ ਸੋਹਣਾ ਬੀਤੇਗਾ। ਰਾਤ ਨੂੰ ਸੌਣ ਲੱਗਿਆਂ ਵੀ ਗੁਰੂ ਗੁਰੂ ਕਰਦੇ ਸੌਣਾ ਹੈ। ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੇ ਪਹਿਲੀ ਅਸ਼ਟਪਦੀ ਦੀ ਪਹਿਲੀ ਪੰਕਤੀ ਦੇ ਰਾਹੀਂ ਸਾਨੂੰ ਸਾਰੀ ਖੇਡ ਸਮਝਾ ਦਿੱਤੀ। ਸਤਿਗੁਰ ਸੱਚੇ ਪਾਤਸ਼ਾਹ ਨੇ ਸੁਖੀ ਹੋਣ ਦਾ ਰਾਹ ਦੱਸ ਦਿੱਤਾ ਕਿ ਸਿਮਰਿਓ ਸਿਮਰ ਸਿਮਰ ਸੁਖ ਪਾਓ। ਸਾਡੀ ਜ਼ਿੰਦਗੀ ਦੇ ਸਾਰੇ ਕਲੇਸ਼ ਮਿਟ ਜਾਣਗੇ ਜਦੋਂ ਆਪਾਂ ਵਾਹਿਗੁਰੂ ਸਿਮਰਨਾ ਸ਼ੁਰੂ ਕਰ ਦਿੱਤਾ। ਤਾਂ ਪਹਿਲਾ ਸ਼ਬਦ ਆ ਵਾਹਿਗੁਰੂ, ਦੂਸਰਾ ਸ਼ਬਦ ਹੈ ਸ਼ੁਕਰਾਨਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਫਿਰ ਉਸ ਤੋਂ ਬਾਅਦ ਦੂਸਰਾ ਕੰਮ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸਭ ਤੋਂ ਪਹਿਲਾਂ ਇਹ ਸੋਹਣੇ ਸਰੀਰ ਦੇ ਲਈ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਹੈ ਜਿਹਦੇ ਨਾਲ ਆਪਾਂ ਆਪਣੇ ਸਾਰੇ ਕੰਮਕਾਰ ਕਰ ਰਹੇ ਹਾਂ।
ਸਾਨੂੰ ਸੋਹਣੇ ਅੰਗ ਪੈਰ ਸਹੀ ਸਲਾਮਤ ਦਿੱਤੇ ਨੇ, ਜਿਹਦੇ ਨਾਲ ਅਸੀਂ ਆਪਣੀ ਮਰਜ਼ੀ ਦੇ ਕੰਮਕਾਰ ਕਰ ਸਕਦੇ ਹਾਂ, ਕਿਤੇ ਵੀ ਆ ਜਾ ਸਕਦੇ ਹਾਂ। ਤਾਂ ਇਹ ਅਣਮੁੱਲੀ ਦਾਤ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਫਿਰ ਆਪਣੇ ਘਰ ਬਾਰ, ਕਾਰੋਬਾਰ, ਪਰਿਵਾਰ ਦੇ ਲਈ, ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਨ ਦੇ ਬਹੁਤ ਫਾਇਦੇ ਨੇ। ਪਹਿਲਾ ਫਾਇਦਾ ਤੇ ਇਹ ਆ ਵੀ ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਸਾਡਾ ਮਨ ਸਬਰ ਸੰਤੋਖ ਦੇ ਵਿੱਚ ਆ ਜਾਂਦਾ ਹੈ। ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਸਾਨੂੰ ਇਹ ਅਹਿਸਾਸ ਹੁੰਦਾ ਵੀ ਸਾਨੂੰ ਤਾਂ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਅਸੀਂ ਤਾਂ ਬਹੁਤ ਅਮੀਰ ਆ, ਸਾਡੇ ਕੋਲ ਸੋਹਣਾ ਸਰੀਰ ਆ, ਸਾਡੇ ਕੋਲ ਘਰ ਪਰਿਵਾਰ ਆ, ਬੱਚੇ ਆ, ਕਾਰੋਬਾਰ ਆ। ਮਨ ਸਬਰ ਸੰਤੋਖ ਦੇ ਵਿੱਚ ਆਉਂਦਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕੁਝ ਲੋਕ ਇਹਨਾਂ ਚੀਜ਼ਾਂ ਨੂੰ ਤਰਸਦੇ ਆ। ਤਾਂ ਜੇ ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜੇ ਇਹਨਾਂ ਦੇ ਵਿੱਚੋਂ ਕੋਈ ਚੀਜ਼ ਨਹੀਂ ਹੈ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ। ਜਿਵੇਂ ਮੰਨ ਲਓ ਕਿਸੇ ਨੂੰ ਕੋਈ ਦੁੱਖ ਰੋਗ ਲੱਗਿਆ ਏ, ਉਹ ਇਹ ਨਾ ਸੋਚੇ ਵੀ ਮੇਰੇ ਸਰੀਰ ਨੂੰ ਤਾਂ ਦੁੱਖ ਰੋਗ ਲੱਗੇ ਨੇ, ਮੈਂ ਸ਼ੁਕਰਾਨਾ ਕਿਉਂ ਕਰਾਂ। ਉਹ ਵੀ ਸ਼ੁਕਰਾਨਾ ਕਰੋ, ਕਿਉਂਕਿ ਜੇਕਰ ਤੁਸੀਂ ਕਿਸੇ ਦੁੱਖ ਰੋਗ ਦੇ ਨਾਲ ਪੀੜਤ ਹੋ, ਦਵਾਈਆਂ ਖਾ ਕੇ ਤੁਹਾਡਾ ਗੁਜ਼ਾਰਾ ਹੁੰਦਾ ਹੈ, ਦਵਾਈਆਂ ਖਾ ਕੇ ਤੁਰੇ ਫਿਰਦੇ ਹੋ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ ਵੀ ਸ਼ੁਕਰੀਆ ਵਾਹਿਗੁਰੂ ਜੀ, ਦਵਾਈਆਂ ਖਾ ਕੇ ਹੀ ਤੁਰਿਆ ਫਿਰਦਾ ਹਾਂ, ਮੈਂ ਕਿਸੇ ਦਾ ਮੁਹਤਾਜ ਨਹੀਂ ਹਾਂ, ਆਪਣੇ ਸਾਰੇ ਕੰਮਕਾਰ ਆਪ ਕਰ ਰਿਹਾ ਹਾਂ। ਜੇ ਕੰਮ ਛੋਟਾ ਹੈ ਤਾਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਭਾਵ ਕਿ ਜੇ ਕਿਰਤ ਕਮਾਈ ਜੇ ਘੱਟ ਆ ਨਾ, ਤਾਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਕਿਰਤ ਤਾਂ ਦਿੱਤੀ, ਮੇਰੇ ਘਰ ਦੇ ਵਿੱਚ ਕਮਾਈ ਆਉਣ ਦਾ ਮੇਰੇ ਕੋਲ ਕੋਈ ਸਾਧਨ ਤਾਂ ਹੈ, ਭਾਵੇਂ ਕਮਾਈ ਘੱਟ ਆ ਪਰ ਕਮਾਈ ਆ ਤਾਂ ਰਹੀ ਆ, ਮੈਂ ਕਿਸੇ ਤੋਂ ਮੰਗ ਕੇ ਨਹੀਂ ਖਾ ਰਿਹਾ। ਜੇ ਆਪਾਂ ਦੋ ਵਕਤ ਦੀ ਰੋਟੀ ਖਾ ਕੇ ਸੌਂਦੇ ਆ, ਜੇਕਰ ਸਾਡੇ ਕੋਲ ਸੋਹਣਾ ਤੰਦਰੁਸਤ ਸਰੀਰ ਆ, ਸਾਡਾ ਘਰ ਪਰਿਵਾਰ, ਸਾਡੇ ਬੱਚੇ ਸਾਡੇ ਕੋਲ ਆ, ਤਾਂ ਅਸੀਂ ਦੁਨੀਆ ਦੇ ਸਭ ਤੋਂ ਖੁਸ਼ ਨਸੀਬ, ਸਭ ਤੋਂ ਸੁਖੀ ਇਨਸਾਨ ਆ। ਕੁਝ ਲੋਕਾਂ ਦੇ ਕੋਲ ਬਹੁਤ ਕੁਝ ਹੁੰਦਾ ਏ, ਧਨ ਦੌਲਤ ਬੂਹਿਆਂ ਤੱਕ ਰੁਲਦਾ ਏ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਆ। ਖਾਣ ਨੂੰ ਛੱਤੀ ਪ੍ਰਕਾਰ ਦੇ ਭੋਜਨ ਆ, ਪਰ ਖਾਣ ਦਾ ਹੁਕਮ ਨਹੀਂ ਆ, ਡਾਕਟਰਾਂ ਨੇ ਮਨਾ ਕੀਤਾ ਏ। ਘਰ ਦੇ ਵਿੱਚ ਬੂਹਿਆਂ ਤੱਕ ਧਨ ਦੌਲਤ ਰੁਲਦੀ ਆ, ਪਰ ਫਿਰ ਵੀ ਘਰ ਦਾ ਕਲੇਸ਼ ਨਹੀਂ ਮਿਟਦਾ, ਉਸੇ ਧਨ ਦੌਲਤ ਕਰਕੇ ਹੀ ਲੜਾਈ ਝਗੜਾ ਰਹਿੰਦਾ ਏ। ਭਰਾ ਭਰਾ ਪੈਸੇ ਦੇ ਲਈ ਇੱਕ ਦੂਸਰੇ ਦੇ ਦੁਸ਼ਮਣ ਬਣ ਜਾਂਦੇ ਆ, ਧੀਆਂ ਪੁੱਤਰ ਮਾਂ ਬਾਪ ਦੇ ਇਸ ਪੈਸੇ ਕਰਕੇ ਦੁਸ਼ਮਣ ਬਣ ਜਾਂਦੇ ਆ। ਸੋ ਇਹ ਚੀਜ਼ਾਂ ਤਾਂ ਹੀ ਸਾਨੂੰ ਸੁੱਖ ਦੇਣਗੀਆਂ ਜੇ ਸਾਡੇ ਪੱਲੇ ਨਾਮ ਹੋਵੇਗਾ। ਤਾਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਕੇ ਦੇਖੋ, ਵਾਹਿਗੁਰੂ ਜੀ ਦਾ ਨਾਮ ਜਪ ਕੇ ਦੇਖੋ, ਇਹ ਦੋਵਾਂ ਹੀ ਸ਼ਬਦਾਂ ਦੀ ਬਰਕਤ ਦਾ ਫਿਰ ਪਤਾ ਲੱਗੇਗਾ। ਜਿਸ ਦਿਨ ਤੋਂ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ, ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਿਸੇ ਚੀਜ਼ ਦੀ ਜ਼ਿੰਦਗੀ ਵਿੱਚ ਕਮੀ ਨਹੀਂ ਰਹਿੰਦੀ। ਜ਼ਿੰਦਗੀ ਦੇ ਵਿੱਚੋਂ ਨਿਰਾਸ਼ਾ ਨਾਮ ਦਾ ਸ਼ਬਦ ਹੀ ਮੁੱਕ ਜਾਂਦਾ ਹੈ, ਜ਼ਿੰਦਗੀ ਚੜ੍ਹਦੀ ਕਲਾ ਦੇ ਨਾਲ ਭਰ ਜਾਂਦੀ ਹੈ। ਬੈਠੇ ਆ, ਕੋਈ ਕੰਮ ਧੰਦਾ ਨਹੀਂ ਆ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਹੋਰ ਨਹੀਂ ਕੁਝ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ ਕਿ ਵਾਹਿਗੁਰੂ ਜੀ ਦੇਖੋ ਕਿੰਨਾ ਸੋਹਣਾ ਘਰ ਤੁਸੀਂ ਮੈਨੂੰ ਦਿੱਤਾ, ਇਹਦੇ ਲਈ ਆਪ ਜੀ ਦਾ ਸ਼ੁਕਰਾਨਾ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਮੈਨੂੰ ਕਿੰਨਾ ਸੋਹਣਾ ਸਰੀਰ ਦਿੱਤਾ ਏ, ਇਹਦੇ ਲਈ ਤੁਹਾਡਾ ਸ਼ੁਕਰਾਨਾ। ਵਾਹਿਗੁਰੂ ਜੀ ਤੁਸੀਂ ਮੇਰੇ ਤੇ ਕਿੰਨੀ ਕਿਰਪਾ ਕੀਤੀ ਆ, ਮੈਨੂੰ ਕਿੰਨਾ ਸੋਹਣਾ ਦਿਮਾਗ ਦਿੱਤਾ ਏ। ਮਤਲਬ ਹਰ ਚੀਜ਼ ਦੇ ਲਈ ਸ਼ੁਕਰਾਨਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਿਵੇਂ ਜਿਵੇਂ ਸ਼ੁਕਰਾਨਾ ਕਰਦੇ ਜਾਓਗੇ, ਖੁਸ਼ ਹੁੰਦੇ ਜਾਓਗੇ, ਜ਼ਿੰਦਗੀ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਮੁੱਕਦੇ ਜਾਣਗੇ। ਅਤੇ ਜੋ ਮਨੁੱਖ ਮਾਲਕ ਦਾ ਸ਼ੁਕਰਾਨਾ ਕਰਦੇ ਨੇ ਨਾ, ਉਹ ਪਰਮਾਤਮਾ ਨੂੰ ਤਾਂ ਪਿਆਰੇ ਲੱਗਦੇ ਹੀ ਲੱਗਦੇ ਨੇ, ਉਹਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਆ ਵੀ ਇਹ ਬੰਦਾ ਮਾਲਕ ਦਾ ਸ਼ੁਕਰਾਨਾ ਕਰ ਰਿਹਾ ਹੈ। ਪਰ ਜੋ ਬੰਦਾ ਬੇਸ਼ੁਕਰਾ ਏ, ਉਹਨੂੰ ਕਹਿੰਦੇ ਕਿਤੇ ਢੋਈ ਨਹੀਂ ਮਿਲਦੀ। ਤੇ ਫਿਰ ਆਪਾਂ ਬੇਸ਼ੁਕਰੇ ਨਹੀਂ ਬਣਨਾ, ਸ਼ੁਕਰਾਨਾ ਕਰਨਾ ਹੈ, ਸ਼ੁਕਰ ਦੇ ਵਿੱਚ ਰਹਿਣਾ ਹੈ। ਰੋਟੀ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ, ਕੱਪੜਾ ਪਹਿਨਣ ਵੇਲੇ ਸ਼ੁਕਰਾਨਾ। ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਵੀ ਸ਼ੁਕਰਾਨਾ ਕਰੋ। ਰਸੋਈ ਦੇ ਵਿੱਚ ਖੜ੍ਹ ਕੇ ਵਾਹਿਗੁਰੂ ਜੀ ਦਾ ਜਾਪ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਅਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਨਾ ਕਿ ਸਵੇਰੇ ਉੱਠਦਿਆਂ ਸਾਰ ਬਿਸਤਰ ਤੇ ਬੈਠਿਆਂ ਬੈਠਿਆਂ ਆਪਾਂ ਬਿਨਾਂ ਨਹਾਤੇ, ਬਿਨਾਂ ਮੂੰਹ ਧੋਤੇ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਇਸ਼ਨਾਨ ਕਰਕੇ ਘੱਟੋ ਘੱਟ ਅੱਧੇ ਘੰਟੇ ਤੋਂ ਸ਼ੁਰੂਆਤ ਕਰੋ। ਅੱਧਾ ਘੰਟਾ, ਇੱਕ ਘੰਟਾ ਕਿਸੇ ਇਕਾਂਤ ਜਗ੍ਹਾ ਤੇ ਬੈਠ ਕੇ, ਜਗ੍ਹਾ ਆਰਾਮਦਾਇਕ ਜਗ੍ਹਾ ਚੁਣ ਕੇ ਫਿਰ ਫਿਰ ਚੌਂਕੜਾ ਮਾਰ ਕੇ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਕਰਕੇ ਵਾਹਿਗੁਰੂ ਵਾਹਿਗੁਰੂ ਇਸ ਤਰ੍ਹਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਆਪਣਾ ਧਿਆਨ ਆਪਣੇ ਦੋਵਾਂ ਭਰਵੱਟਿਆਂ ਦੇ ਵਿੱਚ ਵਿਚਾਲੇ ਕਰ ਲੈਣਾ ਹੈ। ਇਹ ਅਭਿਆਸ ਵੀ ਜ਼ਰੂਰ ਕਰਨਾ ਹੈ। ਹੌਲੀ ਹੌਲੀ ਵਾਹਿਗੁਰੂ ਜੀ ਸਭ ਕਿਰਪਾ ਆਪੇ ਕਰ ਦੇਣਗੇ।